ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਤੁਹਾਡੇ ਨਾਲ ਪਹਿਲਾਂ ਜੁੜੇ ਸੀਗੇ, 13 ਫਰਵਰੀ ਦਾ ਦਿਨ ਹੈ 2024, 13 ਫਰਵਰੀ 2024, ਇਹ ਉਹੀ ਦਿਹਾੜਾ ਅੱਜ ਦਾ ਜਿਸ ਦਿਨ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਕਿ ਦਿੱਲੀ ਕੂਚ ਕਰਨਾ ਹੈ, ਕਿਉਂਕਿ ਜਿਹੜੀ ਪੁਰਾਣੀਆਂ ਮੰਗਾਂ ਜੇ ਗੱਲ ਕਰੀਏ ਲਿਖਤੀ ਤੌਰ ਤੇ ਐਮਐਸਪੀ, ਕਿਸਾਨਾਂ ਤੇ ਜਿਹੜੇ ਪਰਚੇ ਦਰਜ ਕੀਤੇ ਸੀ ਨਜਾਇਜ਼ ਔਰ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਦੀ ਕੰਪਨਸੇਸ਼ਨ ਔਰ ਹਰਜਾਨਾ ਲੈਣ ਲਈ ਅੱਜ ਕੂਚ ਕਰਨ ਜਾ ਰਹੇ ਸਨ। ਪਰ ਜੇ ਗੱਲ ਕਰੀਏ ਹਰਿਆਣਾ ਪੁਲਿਸ, ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੇ ਲਗਾਤਾਰ ਪੰਜਾਬ ਦੇ ਲੋਕਾਂ ਤੇ ਅੱਥਰੂ ਗੈਸ, ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਲਗਾਤਾਰ। ਸਾਡਾ ਸਵਾਲ ਹੈ, ਪੰਜਾਬ ਪੁਲਿਸ ਕਿੱਥੇ ਆ? ਸਾਡੀ ਸਿਕਿਉਰਿਟੀ ਲਈ ਪੰਜਾਬ ਪੁਲਿਸ ਕਿੱਥੇ ਆ? ਪੰਜਾਬ ਦੇ ਸੀਐਮ ਕਿੱਥੇ ਆ? ਕਿਉਂ ਪੰਜਾਬ ਦੇ ਲੋਕਾਂ ਤੇ ਪੰਜਾਬ ਦੀ ਹੱਦ ਵਿੱਚ ਬੈਠਣ ਦੇ ਬਾਵਜੂਦ ਵੀ ਹਰਿਆਣਾ ਪੁਲਿਸ ਵੱਲੋਂ ਇਹ ਗੋਲੇ ਦਾਗੇ ਜਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਐਗਰੈਸ਼ਨ ਲੋਕਾਂ ਦੇ ਵਿਚਕਾਰ, ਜਿਹੜਾ ਐਗਰੈਸ਼ਨ ਗੁੱਸਾ ਪਾਇਆ ਜਾ ਰਿਹਾ ਹੈ, ਕਿਉਂਕਿ ਦਿੱਲੀ ਕੂਚ ਕਰਨਾ ਸੀ ਅੱਜ ਆਪਣੀ ਮੰਗਾਂ ਲੈ ਕੇ, ਬਟ ਹਰਿਆਣਾ ਪੁਲਿਸ, ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਹੈ। ਕੀ ਕਸੂਰ ਹੈ ਇਹਨਾਂ ਲੋਕਾਂ ਦਾ? ਆਪਣਾ ਹੱਕ ਮੰਗਣ ਜਾ ਰਹੇ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਪੰਜਾਬ ਪੁਲਿਸ ਔਰ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਕਿੱਥੇ ਹੈ, ਉਹ ਕਿੱਥੇ ਗਾਇਬ ਹੈ? ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਪੰਜਾਬ ਦੇ ਵਸਨੀਕਾਂ ਦੇ ਲੋਕਾਂ ਦੀ ਸਿਕਿਉਰਿਟੀ ਕਰਨਾ। ਅਗਰ ਕਿਸੇ ਦੂਸਰੀ ਸਟੇਟ ਦੇ ਵਿੱਚ ਉਹ ਗੋਲੇ ਦਾਗ ਰਹੇ, ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਸੋ ਮੇਰਾ ਸਵਾਲ ਹੈ, ਤੁਸੀਂ ਸਾਡੇ ਦਰਸ਼ਕ ਹੋ, ਸਾਡੇ ਕਮੈਂਟ ਸੈਕਸ਼ਨ ਦੱਸੋ ਜ਼ਿੰਮੇਵਾਰੀ ਕਿਹਦੀ ਬਣਦੀ ਹੈ। ਹੁਣ ਦੇਖੋ ਲੋਕਾਂ ਦੇ ਵਿੱਚ ਐਗਰੈਸ਼ਨ ਪਾਇਆ ਜਾ ਰਿਹਾ ਔਰ ਦੇਖਿਆ ਜਾ ਰਿਹਾ ਲੋਕ ਅੱਗੇ ਵੱਧ ਰਹੇ ਆ, ਹਰਿਆਣਾ ਐਂਟਰ ਕਰਨਗੇ ਕਿਸਾਨ। ਕੋਈ ਬਜ਼ੁਰਗ ਸਾਡੇ ਨਾਲ, ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਹਰਿਆਣਾ ਦੇ ਪ੍ਰਸ਼ਾਸਨ ਜਿਹੜਾ ਵਤੀਰਾ ਹੋ ਰਿਹਾ ਆਪਣੇ ਨਾਲ?
ਹਾਂਜੀ।
ਆਪਾਂ ਪੰਜਾਬ ਦੇ ਰਹਿਣ ਵਾਲੇ ਆ, ਅਸੀਂ ਪੰਜਾਬ ਦੀ ਧਰਤੀ ਤੇ ਇਸ ਟਾਈਮ ਖੜੇ ਹਾਂ। ਮੌਕੇ ਤੇ ਪੰਜਾਬ ਪੁਲਿਸ ਦਾ ਜਾਂ ਪੰਜਾਬ ਪ੍ਰਸ਼ਾਸਨ ਦਾ ਸਾਡਾ ਬਣਦਾ ਨਹੀਂ ਜ਼ਿੰਮੇਵਾਰੀ ਕਿ
ਪੰਜਾਬ ਸਰਕਾਰ ਦੀ ਪੂਰੀ ਹੱਕ ਬਣਦਾ ਜੀ।
ਹਾਂਜੀ।
ਸਾਡੇ ਨਾਲ ਖੜੇ ਅੱਜ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੇ ਇਸ ਵੇਲੇ ਅਸੀਂ ਕੋਈ ਖਾੜਕੂ ਤਾਂ ਹੈ ਨਹੀਂ, ਕੋਈ ਅੱਤਵਾਦੀ ਨਹੀਂ।
ਪਰ ਜਿਵੇਂ ਇਹਨਾਂ ਨੇ ਅੱਜ ਕੱਲ੍ਹ ਤੋਂ ਕੰਧਾਂ ਲਾਤੀਆਂ, ਸੱਤ-ਸੱਤ ਲੇਅਰ ਲਾ ਕੇ ਇਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਤੁਹਾਨੂੰ ਕਿ ਸਾਨੂੰ ਇੱਕ ਅੱਡ ਦੇਸ਼ ਬਣਾਤਾ।
ਹਾਂਜੀ, ਇਹ ਪੰਜਾਬ ਨੂੰ ਇੱਕ ਵੱਖਰਾ ਵੱਖਰਾ ਦੇਸ਼ ਸਮਝਦੇ ਜੀ ਪੰਜਾਬ ਨੂੰ, ਕਿ ਇਹ ਪੰਜਾਬ ਦਾ ਕੋਈ ਦਿੱਲੀ ਨਾਲ, ਕੋਈ ਸੈਂਟਰ ਨਾਲ ਵਾਹ ਵਾਸਤਾ ਨਹੀਂ ਹੁੰਦਾ। ਸਾਡੀਆਂ ਜਿਹੜੀਆਂ ਕਿਸਾਨੀ ਮੰਗਾਂ ਸਾਰੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਜੀ।
ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਜਿਹੜੇ ਇਲੈਕਸ਼ਨ ਹੋਣੇ ਆ, ਕੀ ਕੀ ਮੈਸੇਜ ਆਏਗਾ? ਲੋਕ ਸਭਾ ਇਲੈਕਸ਼ਨ ਨੇੜੇ ਆ, ਜਿਵੇਂ ਕਿ ਸਾਡੇ ਤੇ ਗੋਲੀਬਾਰੀ ਕੀਤੀ ਜਾ ਰਹੀ ਹੈ, ਅੱਥਰੂ ਦੇ ਗੋਲੇ ਛੱਡੇ ਜਾ ਰਹੇ ਆ, ਕੀ ਰਿਸਪੌਂਸ ਮਿਲੇਗਾ ਵੋਟਾਂ 'ਚ?
ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਇਹੋ ਜਿਹੇ ਜਿਹੜੇ ਲੀਡਰ ਆ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ, ਕਿਉਂਕਿ ਅੱਜ ਦੇਖੋ ਤੁਸੀਂ ਵੀ ਅਸੀਂ ਕਿੰਨੇ ਵੱਡੇ ਸੰਕਟ 'ਚ ਆਈ ਖੜੇ ਆ।
ਕਣਕ ਦੇ ਵਿੱਚ ਵੜੇ ਫਿਰਦੇ ਆ, ਕੋਈ ਖੇਤਾਂ ਦੇ ਵਿੱਚ ਵੜੇ ਫਿਰਦੇ ਆ। ਤਾਂ ਇਹੋ ਜਿਹੇ ਜਿਹੜੇ ਲੀਡਰ ਆ ਮੋਦੀ ਦੇ ਆ ਜਾਂ ਕੋਈ ਹੋਰ ਆ, ਤਾਂ ਉਹਨਾਂ ਨੂੰ ਪਿੰਡਾਂ ਦੇ ਵਿੱਚ।
ਕਿਹੜੀ ਜਥੇਬੰਦੀ ਤੁਹਾਡੀ?
ਸਾਡੀ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਕਿਹੜੀ ਜਗ੍ਹਾ ਤੋਂ?
ਅਸੀਂ ਬਠਿੰਡੇ ਤੋਂ ਆਏ।
ਬਠਿੰਡੇ ਤੋਂ। ਸੋ ਤੁਸੀਂ ਦੇਖ ਸਕਦੇ ਹੋ ਬਠਿੰਡੇ ਤੋਂ ਜਿਹੜੇ ਕਿਸਾਨ ਜਥੇਬੰਦੀ ਜਿਹੜੇ ਵਲੰਟੀਅਰ ਜਿਹੜੇ ਆਏ ਆ, ਉਹ ਵੀ ਮੰਗ ਕਰ ਰਹੇ ਆ ਕਿ ਜੋ ਇਹ ਵਤੀਰਾ ਸਾਡੇ ਨਾਲ ਕੀਤਾ ਜਾ ਰਿਹਾ ਹੈ, ਸਾਨੂੰ ਬੇਗਾਨਿਆਂ ਵਾਂਗੂ ਇੱਕ ਵਤੀਰਾ ਕੀਤਾ ਜਾ ਰਿਹਾ ਕਿ ਪੰਜਾਬ ਦੀ ਧਰਤੀ ਤੇ ਹਰਿਆਣਾ ਪੁਲਿਸ ਵੱਲੋਂ ਜਾਂ ਹਰਿਆਣਾ ਪ੍ਰਸ਼ਾਸਨ ਜਿਹੜੇ ਗੋਲੇ ਦਾਗੇ ਜਾ ਰਹੇ ਆ, ਨਜਾਇਜ਼ ਗੋਲੇ, ਔਰ ਫੇਰ ਵੀ ਆਪਣੇ ਲੋਕਾਂ ਦਾ ਜਿਹੜਾ, ਮੇਰੇ ਨਾਲ ਕੁਝ ਨੌਜਵਾਨ ਖੜੇ ਆ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਇਹੋ ਜਿਹਾ ਵਤੀਰਾ ਹੈ, ਇਸ ਸਿਚੁਏਸ਼ਨ ਦੇਖ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਵੀਰ ਜੀ, ਇਹ ਕੰਮ ਦੇਖੋ, ਜੇ ਇੰਡੀਆ ਦੀ ਹੋਰ ਕਿਸੇ ਕੰਟਰੀ ਨਾਲ ਵੀ ਲੜਾਈ ਲੱਗਦੀ ਹੈ ਤਾਂ ਕੋਈ ਵੀ ਕੰਟਰੀ ਆਪਣੇ ਲੋਕਾਂ ਨੂੰ ਦੇਖ ਕੇ ਜਿੱਥੇ ਆਬਾਦੀ ਨਾ ਹੋਵੇ ਉੱਥੇ ਬੰਬ ਸੁੱਟਦੀ ਹੈ ਵੀ ਕੋਈ ਆਮ ਜਨਤਾ ਦਾ ਨੁਕਸਾਨ ਨਾ ਹੋਵੇ। ਇਹ ਆਪਣੀ ਗਵਰਨਮੈਂਟ ਬਾਈ ਜੀ ਲੋਕਾਂ ਪਰ ਇਹ ਦੁਸ਼ਮਣਾਂ ਵਾਲਾ ਸਲੂਕ ਕਰ ਰਹੀ ਹੈ। ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਹੱਤਿਆ ਹੋ
ਤੁਹਾਨੂੰ ਲੱਗਦਾ ਇੱਥੇ ਪੰਜਾਬ ਦੀ ਹੱਦ 'ਚ ਅਸੀਂ ਖੜੇ ਹਾਂ, ਹਦੂਦ 'ਚ ਖੜੇ ਹਾਂ, ਇੱਥੇ ਪੰਜਾਬ ਪੁਲਿਸ ਜਾਂ ਕਹਿ ਲਓ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਸਾਨੂੰ ਸਿਕਿਉਰ ਕਰਨ ਦਾ?
ਬਿਲਕੁਲ ਫਰਜ਼ ਬਣਦਾ ਬਾਈ ਜੀ, ਸਰਕਾਰ ਨੂੰ ਅੱਗੇ ਚੱਲਣਾ ਚਾਹੀਦਾ, ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਇਹ ਹੱਤਿਆ ਕਰ ਰਹੇ ਆ ਬਾਈ ਜੀ ਲੋਕਤੰਤਰ ਦੀ, ਤੁਹਾਡੇ ਸਾਹਮਣੇ ਆ। ਦੇਖੋ, ਆਪਣੇ ਲੋਕਾਂ ਦੇ ਸ਼ਰੇਆਮ ਡਰੋਨ ਆਉਂਦਾ, ਵਿੱਚ ਬੰਬ ਗੇਰ ਕੇ ਕਿਸੇ ਦੀ ਅੱਖ ਚਲੇ ਗਈ, ਕਿਸੇ ਦਾ ਹੱਥ ਪੱਟ ਗਏ। ਐਂਬੂਲੈਂਸਾਂ ਦੋ ਤਿੰਨ ਵਾਰੀ ਬੰਦਿਆਂ ਨੂੰ ਲੈ ਕੇ ਗਈਆਂ। ਇਹ ਹੱਤਿਆ ਹੋ ਰਹੀ ਆ ਬਾਈ ਜੀ, ਲੋਕਤੰਤਰ ਦਾ ਘਾਣ ਆ ਇਹ। ਸ਼ਰਮ ਆਉਣੀ ਚਾਹੀਦੀ ਹੈ ਇਹ ਜਿਹੇ ਲੀਡਰਾਂ ਨੂੰ। ਵੋਟਾਂ ਵਿੱਚ ਲੋਕੋ ਇਹਨਾਂ ਨੂੰ ਵੜਨ ਨਾ ਦਿਓ ਆਪਣੇ ਪਿੰਡਾਂ ਵਿੱਚ। ਇਹਨਾਂ ਦੇ ਲੀਡਰਾਂ ਦਾ ਬਾਈਕਾਟ ਕਰੋ, ਜਿੰਨੇ ਵੀ ਲੋਕ ਦੇਖਦੇ ਆ, ਇਹ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ।
ਲੱਗਦਾ ਨਹੀਂ ਇੱਥੇ ਹੁਣ ਮਾਹੌਲ ਇਹੋ ਜਿਹਾ ਬਣਿਆ ਸਿਰਜਿਆ ਜਾ ਰਿਹਾ ਤੇ ਉੱਥੇ ਇੱਕ ਪਾਸੇ ਜੇ ਅਕਾਲੀ ਦਲ ਦੀ ਮੈਂ ਗੱਲ ਕਰਾਂ, ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਉਹਨੂੰ ਫਿਕਰ ਨਹੀਂ, ਤੁਹਾਨੂੰ ਲੱਗਦਾ ਉਹ ਸਾਡੇ ਸਮਰਥਨ 'ਚ ਖੜੇ ਹੋਣਗੇ?
ਬਿਲਕੁਲ ਬਾਈ ਜੀ, ਇਹ ਲੋਕ ਨਾ ਪਹਿਲਾਂ ਸਾਡੇ ਨਾਲ ਖੜੇ ਆ, ਠੀਕ ਹੈ ਜੀ, ਨਾ ਇਹਨਾਂ ਤੱਕ ਸਾਨੂੰ ਹੁਣ ਉਮੀਦ ਹੈ। ਇਹ ਲੋਕ ਸਾਰੇ ਸਿਰਫ ਆਪਣੀ ਰਾਜਨੀਤਿਕ ਕੁਰਸੀ ਕਰਕੇ ਇਹ ਲੋਕ ਕਦੀ ਬੀਜੇਪੀ ਨਾਲ ਸਮਝੌਤੇ ਕਰਨੇ ਨੂੰ ਫਿਰਦੇ ਆ, ਕਦੇ ਕੁਝ। ਇਹਨਾਂ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ। ਇਹਨਾਂ ਨੇ ਆਪਣੇ ਜਦੋਂ ਇਹਨਾਂ ਕੋਲ ਰਾਜ ਭਾਗ ਸੀ, ਸਭ ਕੁਝ ਬੀਜੇਪੀ ਨਾਲ ਇਹਨਾਂ ਦੇ ਸਮਝੌਤੇ ਸੀ, ਇਹਨਾਂ ਦੇ ਹੱਥ ਵਿੱਚ ਸੀ, ਇਹ ਜੋ ਮਰਜ਼ੀ ਮਸਲੇ ਹੱਲ ਕਰ ਲੈਂਦੇ ਪੰਜਾਬ ਦੇ। ਇਹਨਾਂ ਨੇ ਆਪਣੇ ਹੋਟਲ ਬਣਾਏ, ਇਹ ਆਪਣੇ ਘਰ ਦੀਆਂ ਸੰਪਤੀਆਂ ਬਣਾਈਆਂ ਇਹਨਾਂ ਨੇ। ਇਹ ਲੋਕ ਲੜਨੇ ਵਾਲੇ ਜਿਹੜੇ ਇਹਨਾਂ ਪਿੱਛੇ ਪੰਥ ਸਮਝ ਕੇ ਲੱਗੇ ਰਹੇ, ਉਹਨਾਂ ਦਾ ਘਾਣ ਹੋ ਰਿਹਾ ਹੈ। ਇਹ ਅੰਦਰ ਤਮਾਸ਼ਾ ਦੇਖ ਰਹੇ
ਕੀ ਸੇਧ ਦੇਣਾ ਚਾਹੋਗੇ ਜਿਹੜੇ ਲੋਕ ਅੱਜ ਵੀ ਘਰੋਂ ਘਰੀ ਬੈਠੇ, ਅੱਜ ਵੀ ਨਹੀਂ ਸਾਡੇ ਨਾਲ ਖੜ ਰਹੇ, ਜਾਂ ਉਹਨਾਂ ਲੋਕਾਂ ਦੇ ਜਿਹੜੇ ਜ਼ਮੀਰ ਮਰ ਚੁੱਕੇ ਆ, ਕੀ ਕਹਿਣਾ ਚਾਹੋਗੇ, ਸੇਧ ਕੀ ਦੇਣਾ ਚਾਹੋਗੇ?
ਬਾਈ ਜੀ, ਜਦੋਂ ਜ਼ਮੀਰੇ ਮਰ ਜਾਵੇ ਫਿਰ ਕੁਝ ਨਹੀਂ ਬੰਦੇ ਦਾ ਰਹਿਣਾ ਹੈਗਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਕਲਾ ਵਰਤਾਊਗਾ, ਠੀਕ ਹੈ, ਇਸ ਖਾਲਸੇ ਦਾ ਰਾਜ, 96 ਕਰੋੜ ਖਾਲਸਾ ਸਜੂਗਾ ਇੱਕ ਦਿਨ।
ਮਹਾਰਾਜ ਦੇ ਬਚਨ ਹੈ, ਦਸਮ ਦੀ ਬਾਣੀ ਚ ਮਹਾਰਾਜ ਨੇ ਕਿਹਾ, "ਰੂਸ ਚੀਨ ਹਿੰਦ ਵਿੱਚ ਚੜ੍ਹ ਆਵੈ, 70 ਕਰੋੜ ਸੇ 17 ਕਰੋੜ ਬਚ ਜਾਵੈ।" ਇਹ ਸਮਾਂ ਆਉਣਾ ਹੈ। ਸਹੀ ਗੱਲ ਹੈ ਬਾਈ ਜੀ ਦੀ ਕਿ ਨਾਲ ਥੋੜਾ ਜੁੜਦੇ ਰਹਾਂਗੇ। ਸੋ ਲਾਈਵ ਤੁਸੀਂ ਲਾਈਵ ਥੋੜਾ ਜੁੜ ਰਹੇ ਆ, ਧੰਨਵਾਦ ਜੀ ਤੁਹਾਡਾ।